ਛੇਵਾਂ ਸਵਾਲ। ਸਤਿਕਾਰਯੋਗ ਵੀਰ ਜੀ, ਪਰਮਾਰਥ ਦੇ ਰਾਹ ਤੇ ਤੁਰਦਿਆਂ ਲੋਕ ਆਮ ਵਡਿਆਈਆਂ ਕਰਨ ਲੱਗ ਜਾਂਦੇ ਹਨ। ਉਸ ਵੇਲੇ ਹਉਮੈ ਵੀ ਆ ਜਾਂਦੀ ਹੈ। ਇਸ ਚੀਜ਼ ਤੋਂ ਕਿਵੇਂ ਬਚਿਆ ਜਾਵੇ? ਜਵਾਬ: ਪਹਿਲੀ ਗੱਲ ਇਹ ਹੈ ਕਿ ਪਰਮਾਰਥ ਵਿੱਚ ਹਮੇਸ਼ਾ ਆਪਣੇ ਤੋਂ ਵੱਡੇ ਨੂੰ ਵੇਖੋ ਤੇ ਦੁਨਿਆਵੀ ਪੱਖ ਵਿੱਚ ਆਪਣੇ ਤੋਂ ਛੋਟੇ ਨੂੰ ਦੇਖੋ, ਤਾਂ ਹਮੇਸ਼ਾ ਸੁਖੀ ਰਹੋਗੇ। ਜੇ ਤੁਸੀਂ 5 ਵਜੇ ਉੱਠਦੇ ਹੋ ਤਾਂ ਜੋ ਤੁਹਾਡੇ ਤੋਂ ਵੀ ਪਹਿਲਾਂ ਉੱਠਦਾ ਹੈ, ਉਸ ਵੱਲ ਵੇਖੋ, ਫਿਰ ਹਉਮੈ ਨਹੀਂ ਆਵੇਗੀ। ਬਾਕੀ ਪਰਮਾਰਥ ਦੇ ਰਸਤੇ ਵਿੱਚ ਇਹ ਵੀ ਜ਼ਰੂਰ ਸੋਚੋ ਕਿ ਜੇਕਰ ਮੇਰਾ ਸਰੀਰ ਕਿਸੇ ਕਾਰਨ ਕਰਕੇ ਠੀਕ ਨਾ ਹੁੰਦਾ ਤਾਂ ਮੈਂ ਮੰਜੇ ਤੋਂ ਉੱਠ ਨਹੀਂ ਸਕਣਾ ਸੀ ਤੇ ਜਿਸ ਨਾਲ ਸੇਵਾ ਵੀ ਨਹੀਂ ਹੋ ਸਕਣੀ ਸੀ। ਇਸ ਕਰਕੇ ਉਸ ਦੀ ਕਿਰਪਾ ਹੈ, ਉਸ ਦਾ ਤਰਸ ਹੈ ਕਿ ਉਹ ਇਸ ਸਰੀਰ ਤੋਂ ਸੇਵਾ ਲੈ ਰਿਹਾ ਹੈ। ਤੇਰੀ ਸੇਵਾ ਸੋ ਕਰੇ ਜਿਸਨੂੰ ਲਹਿ ਤੂੰ ਲਾਈ।